ਚਾਵਲਾ ਜੀ ਨੇ ਗੁਰੂ ਤੇਗ ਬਹਾਦਰ ਜੀ ਦੇ ਸੰਬੰਧਿਤ ਵਿਚਾਰ ਸਾਂਝੇ ਕੀਤੇ ਹਨ। ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਅੱਜ ਨਾਮਧਾਰੀ ਸੰਗਤ ਵੀ ਸਾਡੇ ਨਾਲ ਜੁੜੀ ਹੋਈ ਹੈ। ਅਸੀਂ ਉਹਨਾਂ ਦੇ ਧੰਨਵਾਦੀ ਹਾਂ ਅਤੇ ਨਾਮਧਾਰੀ ਸੰਗਤ ਵੱਲੋਂ ਅਸੀਂ ਗੁਰਦੀਪ ਸਿੰਘ ਜੀ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਆਉਣ ਅਤੇ ਦਸ ਮਿੰਟ ਵਾਸਤੇ ਆਪਣੇ ਵਿਚਾਰ ਸਾਂਝੇ ਕਰਨ। ਸਰਦਾਰ ਗੁਰਦੀਪ ਸਿੰਘ ਨਾਮਧਾਰੀ ਜੀ।
ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਆਪਾਂ ਪਹਿਲਾਂ ਸਾਰੇ ਫਤਿਹ ਦੀ ਸਾਂਝ ਪਾਉਂਦੇ ਆ। ਸਾਰੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ, ਸਾਰੇ ਇੱਥੇ ਇਕੱਤਰ ਹੋਏ ਆ। ਇਹ ਸਮਾਂ ਜਿਹੜਾ ਹੈ ਬਹੁਤ ਹੀ ਸੰਜੋਗ ਦੇ ਹਿਸਾਬ ਨਾਲ ਬਣਦਾ ਆ ਵੀ ਅਸੀਂ ਮੰਦਰ ਕਮੇਟੀ ਔਰ ਸਾਡੀਆਂ ਸਿੱਖ ਸੰਪਰਦਾਵਾਂ ਇਕੱਤਰ ਹੋ ਕੇ ਇਹ ਦਿਹਾੜਾ ਮਨਾ ਰਹੇ ਹਾਂ। ਇਹ ਹੈ ਬੜਾ ਅੱਜ ਦੇ ਸਮੇਂ 'ਚ ਔਖਾ ਆ, ਕਿਉਂਕਿ ਜਿਨ੍ਹਾਂ ਦੀ ਦੁਕਾਨਦਾਰੀ ਚੱਲਦੀ ਆ ਉਹ ਇਹ ਹੋਣ ਨਹੀਂ ਦਿੰਦੇ ਹੈਗੇ। ਪਰ ਜਿਹੜੇ ਸੂਰਮੇ ਹੁੰਦੇ ਨੇ, ਜਿਹੜੇ ਭਗਤ ਹੁੰਦੇ ਨੇ, ਉਹ ਸਤਿਗੁਰੂ ਤੇਗ ਬਹਾਦਰ ਜੀ ਨੂੰ ਜ਼ਰੂਰ ਯਾਦ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਅਸੀਂ ਸਾਡੀ ਪਿਛੋਕੜ, ਸਾਡਾ ਅਸਲੀਅਤ ਕੀ ਹੈ। ਅਸੀਂ ਸਤਿਗੁਰੂ ਤੇਗ ਬਹਾਦਰ ਜੀ ਨੂੰ ਯਾਦ ਤਾਂ ਜ਼ਰੂਰ ਕਰਦੇ ਹਾਂ, ਪਰ ਮੰਨਣਾ ਬੜਾ ਔਖਾ ਸਾਡੇ ਵਾਸਤੇ। ਇਹ ਸ਼ੁਰੂਆਤ ਜਿਹੜੀ ਕਰ ਰਹੇ ਆ, ਮੈਂ ਵਧਾਈ ਦਿੰਦਾ ਅਰੋੜਾ ਮਹਾਸਭਾ ਜੀ ਨੂੰ ਵੀ ਵਧਾਈ ਦਿੰਦਾ ਤੇ ਮੰਦਰ ਕਮੇਟੀ ਨੂੰ ਵੀ, ਤੇ ਅੱਗੋਂ ਤੋਂ ਵੀ ਇਹ ਉਪਰਾਲੇ ਹੁੰਦੇ ਰਹਿਣ। ਹੁਣ ਅਸੀਂ ਸਤਿਗੁਰੂ ਤੇਗ ਬਹਾਦਰ ਜੀ ਨੂੰ ਯਾਦ ਕਰੀਏ। ਕੀ ਸਮਾਂ ਸੀ ਉਸ ਵੇਲੇ ਕਿ ਸਤਿਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦੀ ਦੇਣੀ ਪੈ ਗਈ। ਸ਼ਹੀਦੀ ਇਸ ਕਰਕੇ ਦੇਣੀ ਪੈ ਗਈ ਕਿ ਸਾਡਾ ਰਾਜ ਨਹੀਂ ਸੀ। ਜੇ ਸਾਡਾ ਰਾਜ ਹੁੰਦਾ ਤਾਂ ਸਾਨੂੰ ਸ਼ਹੀਦੀ ਨਹੀਂ ਦੇਣੀ ਪੈਣੀ ਸੀ। ਤੇ ਹੁਣ ਵੀ ਸਾਨੂੰ ਲੋੜ ਹੈ ਕਿ ਸਾਡਾ ਜਿਹੜਾ ਰਾਜ ਆ ਉਹ ਹੋਣਾ ਜ਼ਰੂਰੀ ਹੈ। ਸਤਿਗੁਰੂ ਤੇਗ ਬਹਾਦਰ ਜੀ ਦਾ ਝੰਡਾ ਝੁੱਲਣਾ ਜ਼ਰੂਰੀ ਹੈ। ਉਸ ਵੇਲੇ ਕੀ ਹਾਲਾਤ ਸਨ, ਜੋ ਔਰੰਗਜ਼ੇਬ ਵੇਲੇ ਉਸ ਸਮੇਂ ਦੇ ਵਿੱਚ ਹਾਲਾਤ ਸਨ, ਉਹ ਇੱਕ ਸਾਡੇ ਗਿਆਨੀ ਗਿਆਨ ਸਿੰਘ ਬੜੇ ਮਹਾਨ ਕਵੀ ਨੇ, ਉਹ ਬੜੀਆਂ ਸੁੰਦਰ ਸਤਰਾਂ ਲਿਖਦੇ ਨੇ, ਮੈਂ ਆਪ ਜੀ ਨਾਲ ਸਾਂਝੀਆਂ ਕਰ ਲੈਣਾ। ਬਹੁ ਵਾਟੀ ਜਗ ਚੱਲੀਆਂ ਤਬ ਹੀ ਭਏ ਮੁਹੰਮਦ ਯਾਰਾ, ਕੌਮ ਬਹਤਰ ਸੰਗ ਕਰ ਬਹੁ ਬਿਧ ਵੈਰ ਵਿਰੋਧ ਪਸਾਰਾ, ਰੋਜੇ ਈਦ ਨਮਾਜ਼ ਕਰ ਕਰਸੀ ਬੰਦ ਕੀਆ ਸੰਸਾਰਾ। ਪੀਰ ਪੈਗੰਬਰ ਔਲੀਏ ਗੌਸ ਕੁਤਬ ਬਹੁ ਭੇਖ ਸਵਾਰਾ, ਠਾਕੁਰ ਦੁਆਰੇ ਢਾਏ ਕੈ ਤੈ ਠੌੜੀ ਮਸੀਤ ਉਸਾਰਾ। ਇੱਥੇ ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ ਕਿ ਠਾਕੁਰ ਦੁਆਰੇ ਭਾਵ ਮੰਦਰਾਂ ਨੂੰ ਢਾਹ ਕੇ ਉਹਨਾਂ ਨੇ ਮਸੀਤਾਂ ਨੂੰ ਉਸਾਰਿਆ, ਇਹ ਪ੍ਰਮਾਣ ਹੈ ਸਾਡਾ। ਮਾਰਨ ਗਊ ਗਰੀਬ ਨੂੰ ਧਰਤੀ ਉੱਪਰ ਪਾਪ ਪਸਾਰਾ, ਕਾਫਰ ਮੁਲਹਦ ਇਮਰਨੀ ਰੂਮੀ ਜੰਗੀ ਦੁਸ਼ਮਣਦਾਰਾ, ਪਾਪੇ ਦਾ ਵਰਤਿਆ ਵਰਤਾਰਾ। ਪਾਪ ਉਦੋਂ ਪਾਪ ਦਾ ਜੋ ਵਰਤਾਰਾ ਇੰਨਾ ਵੱਧ ਗਿਆ ਸੀ। ਫਿਰ ਸਾਡੇ ਹਿੰਦੂ ਵੀਰਾਂ ਦੇ ਨਾਲ, ਇਹ ਸਾਡੇ ਹਿੰਦੂ ਵੀਰ ਨਹੀਂ, ਇਹ ਸਾਡੇ ਸਿੱਖ ਹੀ ਨੇ, ਕਿਉਂਕਿ ਗੁਰਬਾਣੀ ਦਾ ਇੱਕ ਕਥਨ ਹੈ, ਸਤਯੁਗ ਤੇ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੇ ਤੇ ਮਾਣਿਓ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰ ਸੈਨ ਕੋ ਰਾਜ ਅਭੈ ਭਗਤੈ ਜਨ ਦਿਓ, ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਇਸ ਲੜੀ ਨੂੰ ਜੋੜਿਆ। ਅਸੀਂ ਕੋਈ ਵੱਖ ਨਹੀਂ ਆ, ਹਿੰਦੂ ਸਿੱਖ ਵੱਖ ਨਹੀਂ ਨੇ, ਇਕੱਠੇ ਹੀ ਆ ਅਸੀਂ। ਸਾਡੇ 'ਚ ਭੇਦ ਪਾ ਦਿੱਤਾ ਗਿਆ। ਅਸੀਂ ਗੁਰਬਾਣੀ ਨੂੰ ਸਿਰਫ ਪੜ੍ਹਨ ਤੱਕ ਮ- ਆਪਣੇ ਮੁਨਾਸਬ ਰੱਖਿਆ, ਅਸੀਂ ਮੰਨਿਆ ਨਹੀਂ। ਇਹ ਸਾਫ਼ ਪ੍ਰਤੱਖ ਪ੍ਰਮਾਣ ਆ, ਸਤਯੁਗ ਦੇ ਵਿੱਚ ਤੂੰ ਬਾਲ ਰੂਪ ਧਾਰ ਕੇ ਆਇਆ, ਤ੍ਰੇਤੇ 'ਚ ਰਾਮ ਬਣ ਕੇ ਆਇਆ, ਦੁਆਪਰ 'ਚ ਭਗਵਾਨ ਕ੍ਰਿਸ਼ਨ ਬਣ ਕੇ ਆਇਆ ਤੇ ਕਲਯੁਗ ਦੇ ਵਿੱਚ ਨਾਨਕ ਬਣ ਕੇ ਆਇਆ। ਅਸੀਂ ਇਹਨੂੰ ਵੱਖ ਨਾ ਕਰੀਏ। ਇਸ ਲੜੀ ਨੂੰ ਚਲਾਉਂਦਿਆਂ ਸਤਿਗੁਰੂ ਤੇਗ ਬਹਾਦਰ ਜੀ ਨੇ ਇਹ ਜੋ ਸ਼ਹੀਦੀ ਹੋਈ ਤਾਂ ਹੀ ਹੋਈ। ਉਸ ਵੇਲੇ ਜੋ ਹਾਲਾਤ ਸਨ ਮੈਂ ਆਪ ਜੀ ਨਾਲ ਸਾਂਝੇ ਕੀਤੇ ਨੇ ਵੀ ਠਾਕੁਰ ਦੁਆਰੇ ਢਾਏ ਕੈ ਮਸੀਤ ਉਸਾਰੀਆਂ ਗਈਆਂ ਔਰ ਕਸ਼ਮੀਰ ਦੇ ਜੋ ਪੰਡਤ ਸਨ ਉਸ ਵੇਲੇ ਸ਼ਾਹ ਮੁਹੰਮਦ ਜਿਹੜਾ ਸੀ ਉਸ ਕਸ਼ਮੀਰ ਦਾ ਜੋ ਸੂਬੇਦਾਰ ਸੀ, ਉਸਨੇ ਇਤਨੀ ਅੱਤ ਚੱਕੀ ਹੋਈ ਸੀ ਕਿ ਕਸ਼ਮੀਰੀਆਂ ਨੂੰ, ਪੰਡਤਾਂ ਨੂੰ, ਸਾਰਿਆਂ ਨੂੰ ਮੁਸਲਮਾਨ ਬਣਾਉਣ ਤੇ ਅੱਤ ਚੱਕੀ ਹੋਈ ਸੀ। ਉਹ ਇਸ ਕਰਕੇ ਚੱਕੀ ਸੀ ਕਿਉਂਕਿ ਉਸ ਨੂੰ ਪਿੱਛੋਂ ਔਰੰਗਜ਼ੇਬ ਦਾ ਇਹ ਹੁਕਮ ਸੀ ਕਿ ਸਾਰਿਆਂ ਨੂੰ ਮੁਸਲਮਾਨ ਬਣਾਓ। ਔਰ ਇਹ ਫੇਰ ਜਦੋਂ ਸ਼ਾਹ ਮੁਹੰਮਦ ਨੇ ਆ ਕੇ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਹੋਣ ਲਈ ਆਖਿਆ ਤਾਂ ਉੱਥੇ ਛੇ ਮਹੀਨੇ ਦਾ ਵਕਤ ਮੰਗਿਆ ਕਸ਼ਮੀਰੀ ਪੰਡਤਾਂ ਨੇ ਕਿ ਸਾਨੂੰ ਛੇ ਮਹੀਨੇ ਦਾ ਵਕਤ ਦੇ ਦਿਓ, ਉਸ ਤੋਂ ਬਾਅਦ ਸਾਨੂੰ ਮੁਸਲਮਾਨ ਕਰ ਦਿਓ ਜੀ।
ਜਦੋਂ ਛੇ ਮਹੀਨੇ ਦੇ ਵਰਤ ਦੇ ਵਿੱਚ ਸਾਰੇ ਕਸ਼ਮੀਰੀ ਪੰਡਤਾਂ ਨੇ ਸ਼ਿਵ ਜੀ ਦੀ ਆਰਾਧਨਾ ਕੀਤੀ, ਛੇ ਮਹੀਨੇ ਸਿੱਧਾ ਨਹੀਂ ਸੀ ਆਏ, ਗੁਰੂ ਤੇਗ ਬਹਾਦਰ ਜੀ ਕੋਲ ਸਿੱਧੇ ਨਹੀਂ ਸੀ ਆਏ, ਛੇ ਮਹੀਨੇ ਆਰਾਧਨਾ ਕੀਤੀ। ਇਹ ਵੀ ਗਿਆਨੀ ਗਿਆਨ ਸਿੰਘ ਜੀ ਲਿਖਦੇ ਆ, ਉਹ ਵੀ ਮੈਂ ਆਪ ਜੀ ਨੂੰ ਪ੍ਰਮਾਣ ਦਵਾਂਗਾ। ਛੇ ਮਹੀਨੇ ਆਰਾਧਨਾ ਕਰਨ ਤੋਂ ਬਾਅਦ ਫਿਰ ਆਕਾਸ਼ਬਾਣੀ ਹੋਈ। ਸ਼ਿਵ ਜੀ ਨੇ ਆਕਾਸ਼ਬਾਣੀ ਦੁਆਰਾ ਉਹਨਾਂ ਨੂੰ ਸੁਨੇਹਾ ਦਿੱਤਾ ਕਸ਼ਮੀਰੀ ਪੰਡਤਾਂ ਨੂੰ। ਕੀ ਸੁਨੇਹਾ ਦਿੱਤਾ? ਸ੍ਰੀ ਨਾਨਕ ਜਗ ਗੁਰ ਬਿਮਾਲਾ, ਅਪਰ ਮੇ ਸਮਰੱਥ ਕਲਕਾਲਾ, ਤਿਨ ਗਾਦੀ ਪਰ ਬੈਠਿਓ ਜੋਏ, ਕਾਜ ਤੁਮਾਰੇ ਸਾਰੇ ਸੋਏ। ਭਾਵ ਵੀ ਗੁਰੂ ਨਾਨਕ ਦੀ ਗੱਦੀ ਦੇ ਉੱਤੇ ਸਤਿਗੁਰੂ ਤੇਗ ਬਹਾਦਰ ਜੀ ਬੈਠੇ ਨੇ, ਤੁਹਾਡਾ ਜਿਹੜਾ ਕਾਰਜ ਹੈ ਉਹਨਾਂ ਨੇ ਸਵਾਰਨਾ ਹੈ। ਤਾਂ ਉਤੋਂ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ ਆਏ ਵੀ ਸਾਨੂੰ ਇਸ ਤਰ੍ਹਾਂ ਆਕਾਸ਼ਬਾਣੀ ਹੋਈ ਹੈ। ਫਿਰ ਸਤਿਗੁਰੂ ਤੇਗ ਬਹਾਦਰ ਜੀ ਕੋਲ ਆ ਕੇ ਪੰਡਤ ਜੀ ਕੀ ਕਹਿੰਦੇ ਨੇ? ਪਰੇ ਸਰਨ ਅਬ ਆਨ ਤੁਮਾਰੀ, ਸਿਵ ਕੇ ਕਹੇ ਕਰੋ ਰਖਵਾਰੀ। ਭਾਵ ਭਗਵਾਨ ਸ਼ਿਵ ਨੇ ਆਖਿਆ ਤੇ ਤੁਸੀਂ ਉਹਨਾਂ ਦੀ ਗੱਲ ਕਰਕੇ ਸੁਣ ਕੇ ਸਾਡੀ ਰੱਖਿਆ ਕਰੋ। ਰਾਵਰ ਬਿਨਾ ਆਨ ਨਹਿ ਕੋਈ, ਸਮਰੱਥ ਬਲੀ ਜੋ ਰੱਖਿਅਕ ਹੋਈ। ਰਾਖੋ ਅਬ ਹਿੰਦੂਨ ਕੀ ਟੇਕ, ਨਾਹਿ ਤੋ ਜਗ ਸਹਿ ਰਹੇ ਨ ਏਕ। ਹੋਮ ਜਗ ਸਗਰੇ ਬਿਨਸੈ ਹੈ, ਬਹੁਰ ਦੇਵ ਕਿਮ ਬਿਰਥਾ ਬੈ ਹੈ। ਯਾ ਤੇ ਅਬ ਹੀ ਬਨੋ ਸਹਾਏ, ਹਿੰਦੂ ਧਰਮ ਕੋ ਲੇਹੋ ਬਚਾਏ। ਫੇਰ ਇਹ ਅਰਜ਼ ਬੇਨਤੀ ਕੀਤੀ ਤੇ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਤੁਹਾਨੂੰ ਕੋਈ ਖਤਰਾ ਨਹੀਂ, ਤੁਸੀਂ ਔਰੰਗਜ਼ੇਬ ਨੂੰ ਜਾ ਕੇ ਕਹਿ ਦਿਓ ਵੀ ਤੇਗ ਬਹਾਦਰ ਨੂੰ ਮੁਸਲਮਾਨ ਕਰ ਲਓ, ਅਸੀਂ ਸਾਰੇ ਹੋ ਜਾਵਾਂਗੇ। ਤੇ ਔਰੰਗਜ਼ੇਬ ਨੇ ਆਖਿਆ ਤਾਂ ਕੰਮ ਹੀ ਬੜਾ ਸੌਖਾ। ਉਸ ਤੋਂ ਬਾਅਦ ਸਤਿਗੁਰੂ ਤੇਗ ਬਹਾਦਰ ਜੀ ਦੀ ਗ੍ਰਿਫਤਾਰ ਗ੍ਰਿਫਤਾਰੀ ਹੋਈ। ਗ੍ਰਿਫਤਾਰੀ ਤੋਂ ਬਾਅਦ ਨਾਲ ਸਿੱਖਾਂ ਦੀ ਵੀ ਗ੍ਰਿਫਤਾਰੀ ਹੋਈ। ਗ੍ਰਿਫਤਾਰੀ ਦੇ ਵਿੱਚ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਦੋ ਸਿੱਖ ਹੋਰ ਨਾਲ ਸਨ। ਉਥੇ ਮੈਂ ਜ਼ਿਆਦਾ ਲੰਬਾ ਨਾ ਲੈ ਜਾਵਾਂ, ਉੱਥੇ ਹਾਲਾਤ ਐਸੇ ਬਣੇ, ਸਤਿਗੁਰੂ ਤੇਗ ਬਹਾਦਰ ਜੀ ਨੂੰ ਈਨ ਮਨਾਉਣੀ ਚਾਹੀ, ਇੱਥੋਂ ਤੱਕ ਕਿ ਗਊ ਦਾ ਮਾਸ ਵੀ ਪੇਸ਼ ਕੀਤਾ ਗਿਆ ਖਾਣ ਵਾਸਤੇ ਸਤਿਗੁਰੂ ਤੇਗ ਬਹਾਦਰ ਜੀ ਦੇ ਮੂਹਰੇ। ਪਰ ਸਤਿਗੁਰੂ ਜੀ ਉੱਥੇ ਕਲਾ ਦਿਖਾਈ। ਕਲਾ ਕੀ ਦਿਖਾਈ? ਸਤਿਗੁਰੂ ਤੇਗ ਬਹਾਦਰ ਜੀ ਨੇ ਆਖਿਆ ਤੁਸੀਂ ਇਹ ਢੱਕਣ ਚੱਕੋ। ਜਦੋਂ ਸਤਿਗੁਰੂ ਤੇਗ ਬਹਾਦਰ ਜੀ ਦੇ ਉਹ ਮਾਸ ਪਰੋਸੇ ਹੋਏ ਦਾ ਢੱਕਣ ਚੱਕਿਆ, ਉਸ ਦੇ ਵਿੱਚੋਂ ਸਾਰੇ ਦੇ ਵਿੱਚੋਂ ਸੂਰ ਨਿਕਲਣੇ ਸ਼ੁਰੂ ਹੋ ਗਏ। ਇਹ ਸਾਡਾ ਇਤਿਹਾਸ ਹੈ। ਫਿਰ ਔਰੰਗਜ਼ੇਬ ਨੇ ਉੱਥੇ ਇਹ ਆਖ ਦਿੱਤਾ ਵੀ ਦੋ ਸੇ ਏਕ, ਭਾਵ ਦੋ ਹਿੰਦੂ ਤੇ ਮੁਸਲਮਾਨਾਂ ਨੂੰ ਮੈਂ ਇੱਕ ਕਰ ਦਵਾਂਗਾ। ਸਤਿਗੁਰੂ ਤੇਗ ਬਹਾਦਰ ਜੀ ਫੇਰ ਕਰਾਮਾਤ ਦਿਖਾਈ ਉੱਥੇ। ਸਾਡਾ ਸਿੱਖ ਧਰਮ ਇਹ ਕਈ ਆਖਦੇ ਨੇ ਵੀ ਕਰਾਮਾਤ ਨਹੀਂ ਦਿਖਾਈ, ਉੱਥੇ ਬਹੁਤ ਕਰਾਮਾਤਾਂ ਦਿਖਾਈਆਂ ਸਤਿਗੁਰੂ ਤੇਗ ਬਹਾਦਰ ਜੀ ਨੇ।
ਉਸ ਜਗ੍ਹਾ ਦੇ ਉੱਤੇ ਸਤਿਗੁਰੂ ਤੇਗ ਬਹਾਦਰ ਜੀ ਨੇ ਸਵਾ ਮਣ ਮਿਰਚਾਂ ਮੰਗਾਈਆਂ। ਮਿਰਚਾਂ ਮੰਗਾ ਕੇ ਉਸ ਔਰੰਗਜ਼ੇਬ ਦੀ ਗੱਲ ਦਾ ਜਵਾਬ ਦਿੱਤਾ। ਕੀ ਜਵਾਬ ਦਿੱਤਾ? ਜਿਹੜਾ ਤੂੰ ਦੋ ਸੇ ਏਕ ਕਹਿਣਾ ਆ, ਇਹ ਤੇਰਾ ਮਿਰਚਾਂ ਜਵਾਬ ਦੇਣਗੀਆਂ। ਉਸ ਮਿਰਚਾਂ ਨੂੰ, ਸਵਾ ਮਣ ਮਿਰਚਾਂ ਨੂੰ ਅੱਗ ਲਗਾ ਦਿੱਤੀ ਗਈ। ਉਸ ਦੇ ਵਿੱਚੋਂ ਸੱਚੇ ਪਾਤਸ਼ਾਹ ਆਖਿਆ, ਇਹਦੇ ਵਿੱਚੋਂ ਲੱਭ ਕਿੰਨੀਆਂ ਸਬੂਤੀਆਂ ਨਿਕਲਦੀਆਂ ਨੇ। ਉਸ ਦੇ ਵਿੱਚੋਂ ਤਿੰਨ ਸਬੂਤੀਆਂ ਨਿਕਲੀਆਂ ਸਨ। ਫੇਰ ਸੱਚੇ ਪਾਤਸ਼ਾਹ ਬਚਨ ਕੀਤਾ, ਦੋ ਸੇ ਏਕ ਨਹੀਂ, ਦੋ ਸੇ ਤੀਨ, ਇਹ ਬਚਨ ਕੀਤਾ। ਉਸ ਤੋਂ ਬਾਅਦ ਸਤਿਗੁਰੂ ਜੀ ਨੂੰ ਇਹੋ ਜਿਹੇ ਪਿੰਜਰੇ ਵਿੱਚ ਰੱਖਿਆ ਗਿਆ ਜਿੱਥੇ ਲੱਤਾਂ ਵੀ ਸਿੱਧੀਆਂ ਨਾ ਕਰ ਸਕਣ, ਇੰਨੇ ਕਸ਼ਟ ਦਿੱਤੇ ਗਏ। ਸਤਿਗੁਰੂ ਜੀ ਦੇ ਸਾਹਮਣੇ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਨੂੰ ਸਾਹਮਣੇ ਸ਼ਹੀਦ ਕੀਤਾ ਗਿਆ ਤਾਂ ਕਿ ਸਤਿਗੁਰੂ ਜੀ ਡੋਲ ਜਾਣ। ਫਿਰ ਸਤਿਗੁਰੂ ਜੀ ਨੂੰ ਜਦੋਂ ਸ਼ਹੀਦ ਕਰਨ ਲੱਗੇ, ਜਿਹੜਾ ਜੱਲਾਦ ਸੀ ਉਹਨੂੰ ਆਖ ਦਿੱਤਾ ਵੀ ਤੂੰ ਆਪਣੀ ਕਿਰਪਾਨ ਦੇ ਉੱਤੇ ਕੱਚਾ ਧਾਗਾ ਲਪੇਟ ਲਾ, ਕੱਲ੍ਹ ਨੂੰ ਤੇਰੇ ਦਿਮਾਗ ਦੇ ਵਿੱਚ ਇਹ ਨਾ ਰਹਿ ਜਾਵੇ ਤੂੰ ਮੈਨੂੰ ਸ਼ਹੀਦ ਕਰਨ ਲੱਗਿਆ। ਨਹੀਂ, ਜਦੋਂ ਉਸ ਕੱਚੀ ਤੰਦ ਦਾ ਧਾਗਾ ਉਸ ਦੀ ਕਿਰਪਾਨ ਦੇ ਉੱਤੇ ਲਪੇਟ ਦਿੱਤਾ ਗਿਆ ਤੇ ਭਾਈ ਜੈਤਾ ਜੀ ਨੂੰ ਗੁਰੂ ਤੇਗ ਬਹਾਦਰ ਜੀ ਨੇ ਪਹਿਲਾਂ ਹੀ ਆਖ ਦਿੱਤਾ ਸੀ, ਮੇਰਾ ਸੀਸ ਕੱਟਿਆ ਜਾਣਾ, ਤੂੰ ਇਹ ਜੋ ਜਦੋਂ ਸੀਸ ਕੱਟਿਆ ਜਾਏਗਾ ਤੂੰ ਝੋਲੀ ਕਰ ਲੈਣੀ ਆ, ਤੇਰੀ ਝੋਲੀ ਦੇ ਵਿੱਚ ਆ ਕੇ ਡਿੱਗੇਗਾ। ਇਹ ਵੀ ਇਤਿਹਾਸਕ ਪ੍ਰਮਾਣ ਹੈ, ਸੀਸ ਥੱਲੇ ਨਹੀਂ ਸੀ ਗਿਰਿਆ। ਉਸ ਤੋਂ ਬਾਅਦ ਜਿਵੇਂ ਹੀ ਉਸ ਜੱਲਾਦ ਨੇ ਕਿਰਪਾਨ ਚਲਾਉਣੀ ਚਾਹੀ, ਉਹਦੇ ਚਲਾਉਣ ਤੋਂ ਪਹਿਲਾਂ ਹੀ ਸੀਸ ਕੱਟ ਕੇ ਉਸ ਭਾਈ ਜੈਤਾ ਜੀ ਦੀ ਗੋਦੀ ਵਿੱਚ ਚਲਾ ਗਿਆ, ਥੱਲੇ ਨਹੀਂ ਸੀ ਡਿੱਗਿਆ। ਫਿਰ ਉਸ ਤੋਂ ਬਾਅਦ ਐਸੀ ਕੋਈ ਕਲਾ ਵਰਤੀ ਭਾਈ ਲੱਖੀ ਸ਼ਾਹ ਵਣਜਾਰੇ ਨੇ ਆਪਣੇ, ਉਹ ਇੱਕ ਵਪਾਰੀ ਸਨ, ਕੋਈ ਇਹ ਨਹੀਂ ਸਨ ਵੀ ਬਹੁਤ ਹੀ ਵਧੀਆ ਸ਼ਰਧਾ ਵਾਲੇ ਸਿੱਖ ਸਨ, ਉਹ ਇੱਕ ਵਪਾਰੀ ਸਨ। ਉਹਨਾਂ ਨੇ ਆਪਣੇ ਗੱਡੇ ਦੇ ਉੱਤੇ ਪਾ ਕੇ ਸਤਿਗੁਰੂ ਜੀ ਦਾ ਧੜ ਆਪਣੇ ਘਰ ਨੂੰ ਵੀ ਅੱਗ ਲਾ ਦਿੱਤੀ। ਉਹ ਕੌਣ ਸਨ? ਜਿਨ੍ਹਾਂ ਨੂੰ ਅਸੀਂ ਸਿੱਖ ਨਹੀਂ ਆਖਦੇ, ਉਹ ਉਹ ਸਨ। ਇਹ ਹਾਲਾਤ ਦੇਖ ਕੇ ਸਤਿਗੁਰੂ ਤੇਗ ਬਹਾਦਰ ਜੀ ਦੀ ਇਹ ਸ਼ਹੀਦੀ ਨੂੰ ਦੇਖ ਕੇ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਖਾਲਸਾ ਸਾਜਣਾ ਪਿਆ, ਭਾਵ ਦੋ ਸੇ ਤੀਨ ਜੋ ਕੀਤੇ ਨੇ। ਪਰ ਇਸ ਤੋਂ ਬਾਅਦ ਸਤਿਗੁਰੂ ਤੇਗ ਬਹਾਦਰ ਜੀ ਸੱਚੇ ਪਾਤਸ਼ਾਹ ਜੀ ਦੀ ਇਸ ਸ਼ਹਾਦਤ ਨੂੰ ਉਹਨਾਂ ਨੇ ਕਲਮਬੱਧ ਵੀ ਕੀਤਾ। ਉਸ ਤੋਂ ਬਾਅਦ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਾਣੀ ਦੇ ਵਿੱਚ ਉਚਾਰਿਆ ਗਊ ਗਰੀਬ ਦੀ ਰੱਖਿਆ ਵਾਸਤੇ। ਗੁਰਬਾਣੀ ਦੇ ਵਿੱਚ ਹਜੇ ਵੀ ਰਚਤਾ ਪੜ੍ਹਨਾ ਵੀ ਚਾਹੀਦਾ ਸਾਨੂੰ। ਗੁਰਬਾਣੀ 'ਚ ਲਿਖਿਆ, ਗਊ ਘਾਤ ਕਾ ਦੋਖ ਜਗ ਸਿਉ ਮਿਟਾਊ। ਫਿਰ ਸੱਚੇ ਪਾਤਸ਼ਾਹ ਇਹ ਬਚਨ ਕੀਤਾ।
ਭਾਵ ਗਊਆਂ ਦੀ ਰੱਖਿਆ ਵਾਸਤੇ ਜਿਹੜੇ ਗਊਆਂ ਦਾ ਸੰਘਾਰ ਕਰਦੇ ਆ, ਗਊਆਂ ਨੂੰ ਪਰੇਸ਼ਾਨ ਕਰਦੇ ਆ, ਉਹਨਾਂ ਦਾ ਮੈਂ ਇਸ ਸੰਸਾਰ ਤੋਂ ਸਰਵਨਾਸ਼ ਕਰ ਦਿਆਂਗਾ। ਇਹ ਸ਼ਹੀਦੀਆਂ ਦਾ ਸਿਲਸਿਲਾ ਨਹੀਂ ਰੁਕਿਆ। ਸੱਚੇ ਪਾਤਸ਼ਾਹ ਖਾਲਸਾ ਸਾਜਿਆ, ਫਿਰ ਉਸ ਤੋਂ ਬਾਅਦ ਖਾਲਸਾ ਸਾਜਿਆ, ਉਹਦੇ ਵਿੱਚੋਂ ਪੰਜੇ ਦੇ ਪੰਜੇ ਜਿਹੜੇ ਸੀਗੇ ਉਹ ਸਾਡੇ ਸਿੱਖ ਨਹੀਂ ਸੀ, ਨਹੀਂ, ਉਹ ਸਾਰੇ ਸਾਡੇ ਹਿੰਦੂ ਵੀਰਾਂ ਦੇ ਵਿੱਚੋਂ ਸਨ। ਇੱਥੋਂ ਪਤਾ ਲੱਗਦਾ ਸਾਡੀ ਸਾਂਝ ਦਾ। ਉਹ ਕੋਈ ਸਿੱਖ ਨਹੀਂ ਬਣ ਕੇ ਆਏ ਸੀ। ਜਿਹੜੇ ਜਿੰਨੇ ਵੀ ਪੰਜ ਪਿਆਰੇ ਸਾਜੇ ਗਏ ਨੇ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਇਹ ਸਾਰੇ ਹਿੰਦੂ ਵੀਰ ਸਨ। ਅੰਮ੍ਰਿਤ ਛਕਾ ਕੇ ਫੇਰ ਸਿੰਘ ਬਣਾਇਆ। ਅਸੀਂ ਇਹ ਜਿਹੜੀ ਆਪਣੀ ਏਕਤਾ ਨੂੰ ਨਾ ਖੰਡਿਤ ਕਰੀਏ, ਇਸ ਨੂੰ ਇਕੱਤਰ ਰੱਖੀਏ। ਇਹੀ ਸਿਲਸਿਲੇ ਨੂੰ ਅੱਗੇ ਚਲਾ ਕੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਦੇ ਵਿੱਚ ਐਸੀ ਸਪਿਰਿਟ ਭਰੀ। ਤੁਸੀਂ ਮਲੇਰਕੋਟਲੇ ਦੇ ਸਾਕੇ ਨੂੰ ਜਾਣਦੇ ਹੋਵੋਗੇ, ਛਿਆਹਠ ਨਾਮਧਾਰੀ ਸਿੰਘ ਸ਼ਹੀਦ ਹੋਏ। ਉਹਨਾਂ ਸਿੱਖਾਂ ਨੂੰ ਵੀ ਗੁਰੂ ਤੇਗ ਬਹਾਦਰ ਜੀ ਨੇ ਹੁਕਮ ਕੀਤਾ ਸੀ, ਜਿਵੇਂ ਮੈਂ ਸ਼ਹੀਦੀ ਪਾਈ ਆ ਉਵੇਂ ਤੁਸੀਂ ਸ਼ਹੀਦੀ ਪਾਓ। ਉਹ ਤਾਂ ਉਹ ਛੇ ਛਿਆਹਠ ਜਿਹੜੇ ਸ਼ਹੀਦ ਹੋਏ ਸੀ ਮਲੇਰਕੋਟਲੇ, ਉਹ ਤਾਂ ਹੋਏ ਸਨ। ਉਹਨਾਂ ਦੇ ਵਿੱਚੋਂ ਇਹੋ ਜਿਹੀ ਸਪਿਰਿਟ ਭਰੀ, ਉਹਨਾਂ ਦੇ ਵਿੱਚ ਇੱਕ ਹਰਨਾਮ ਸਿੰਘ ਦਾ ਸੱਤ ਸਾਲ ਦਾ ਬਾਲਕ ਸੀ। ਅੰਗਰੇਜ਼ ਨੇ ਇਹ ਆਖ ਦਿੱਤਾ ਸੀ ਕਿ ਤੂੰ ਛੋਟਾ ਆ, ਪਾਸੇ ਹੋ ਜਾ। ਫਿਰ ਉਹਨਾਂ ਦੇ ਮਾਮਾ ਜੀ ਵੀ ਉਸ ਸ਼ਹੀਦੀ ਜਥੇ ਸਨ, ਜਥੇ ਦੇ ਵਿੱਚ ਸਨ। ਉਸ ਹਰਨਾਮ ਸਿੰਘ ਜੀ ਨੂੰ ਆਪਣੇ ਮਾਮਾ ਜੀ ਦੀ ਪਿੱਠ ਦੇ ਉੱਤੇ ਬੰਨ੍ਹ ਕੇ ਸ਼ਹੀਦੀ ਪਾਈ ਉਹਨਾਂ ਨੇ। ਇਹ ਗੁਰੂ ਤੇਗ ਬਹਾਦਰ ਜੀ ਦੇ ਉਸ ਪ੍ਰਣਾਮ, ਉਸ ਸ਼ਹੀਦੀਆਂ ਦੇ ਸਿਲਸਿਲੇ ਨੂੰ ਅੱਗੇ ਸਾਡੇ ਨਾਮਧਾਰੀ ਸਿੰਘਾਂ ਨੇ ਵੀ ਜਾਰੀ ਰੱਖਿਆ। ਉਸ ਤੋਂ ਬਾਅਦ ਜਿਹੜੀ ਬਾਬਰੀ ਮਸਜਿਦ ਆ, ਉਸ ਦਾ ਸਾਰਿਆਂ ਨਾਲੋਂ ਪਹਿਲਾ ਕੇਸ ਜਿਹੜਾ ਆ ਉਹ ਸਾਡੇ ਨਾਮਧਾਰੀ ਸਿੱਖਾਂ ਦੇ ਉੱਤੇ ਹੋਇਆ ਸੀ। ਅਠਾਰਾਂ ਸੌ ਨੱਬੇ ਵਿੱਚ ਪਹਿਲਾ ਉੱਤੇ ਹਵਨ ਕਰਨ ਵਾਲੇ ਨਾਮਧਾਰੀ ਸਿੰਘ ਸਨ। ਉਹ ਅੱਜ ਵੀ ਅੰਗਰੇਜ਼ ਦੇ ਰਿਕਾਰਡ ਦੇ ਵਿੱਚ ਹੈ। ਇਹ ਅੱਜ ਵੀ ਸਾਡੇ ਉਸ ਰਿਕਾਰਡ ਦੇ ਵਿੱਚ ਐਫ ਆਈ ਆਰ ਦਰਜ ਹੈ। ਇਹ ਸਿਲਸਿਲਾ ਅੱਜ ਵੀ ਜਾਰੀ ਹੈ। ਅੱਜ ਵੀ ਪੰਥ ਨੂੰ ਕਿਤੇ ਲੋੜ ਪੈਂਦੀ ਹੈ, ਅਸੀਂ ਨਾਮਧਾਰੀ ਸਿੰਘ ਅੱਜ ਵੀ ਉਸ ਕੁਰਬਾਨੀ ਨੂੰ ਦੇਣ ਲਈ ਤਿਆਰ ਹੈ। ਸੋ ਇਹ ਸਾਡੂ ਸਤਿਗੁਰੂ ਸਤਿਗੁਰੂ ਤੇਗ ਬਹਾਦਰ ਜੀ ਦੇ ਚਰਨਾਂ 'ਚ ਇਹ ਸ਼ਰਧਾ ਅੰਜਲੀ ਹੈ ਸਾਡੀ ਸਾਰੇ ਨਾਮਧਾਰੀ ਪੰਥ ਵੱਲੋਂ। ਮੈਂ ਸਮਾਂ ਨਾ ਜ਼ਿਆਦਾ ਲੈਂਦਾ ਹੋਇਆ ਇੱਥੇ ਹੀ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਸਮੇਂ ਦੇ ਵਿੱਚ ਜਾਂ ਉਸ ਤੋਂ ਬਾਅਦ ਬੋਲਿਆ ਗਿਆ ਹੋਵੇ, ਕੋਈ ਵਾਧਾ ਘਾਟਾ ਸ਼ਬਦ ਬੋਲਿਆ ਗਿਆ, ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।